ਹੈਲੋ ਗਾਇਸ, ਕੀ ਹਾਲ ਚਾਲ ਹੈ ਤੁਹਾਡੇ? ਹੋਰ ਠੀਕ ਹੋ ਜੀ? ਅੱਜ ਮੌਸਮ ਤਾਂ ਸਾਫ਼ ਆ, ਪਰ ਠੰਡ ਬਹੁਤ ਜ਼ਿਆਦਾ ਹੈ, ਕਿਉਂਕਿ ਹਵਾ ਇੰਨੀ ਚੱਲੀ ਜਾਂਦੀ ਹੈ ਨਾ, ਬਹੁਤ ਜ਼ਿਆਦਾ। ਹੋਰ ਠੀਕ ਹੋ ਜੀ? ਵਧੀਆ। ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਜਵਾਕ ਹਜੇ ਤੱਕ ਉੱਠੇ ਨਹੀਂ ਗੇ ਬਿਸਤਰਿਆਂ ਦੇ ਵਿੱਚੋਂ। ਇਹ ਤੁਹਾਨੂੰ ਦਿਖਾ ਦਿੰਦੇ ਆ ਵੀ ਕਿਸ ਤਰ੍ਹਾਂ ਪਏ ਆ। ਇਹ ਐਂ ਰੌਲਾ ਪਾਉਂਦੇ ਆ ਵੀ ਐਂ ਵਿਖਾਓ ਨਾ ਸਾਨੂੰ ਬਿਸਤਰੇ 'ਚ ਪਿਆ ਨੂੰ, ਬਿਸਤਰਿਆਂ ਦੇ ਵਿੱਚ ਪਿਆ ਨੂੰ ਸਾਨੂੰ ਵਿਖਾਓ ਨਾ, ਐਂ ਕਹਿੰਦੇ। ਆਹ ਟਾਈਮ ਦੇਖ ਲਓ, ਅੱਠ ਵੱਜ ਕੇ ਨਾ ਪੰਜ ਮਿੰਟ ਹੋ ਗਿਆ ਪੂਰੇ। ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਅੰਦਰ ਦਾ ਦ੍ਰਿਸ਼ ਵਿਖਾਉਣਾ ਇਹਨਾਂ ਦਾ। ਆਹ ਵੇਖੋ, ਆਹ ਆਹ ਕੁੜੀ ਆ ਹੂੰ, ਹੱਸਦੀ ਆ। ਪਹਿਲਾਂ ਰੌਲਾ ਪਾਈ ਜਾਂਦੀ ਸੀ ਬਾਹਰ ਵੀ ਇਹ ਨਾ ਨਾ ਮੰਮੀ ਨੂੰ ਆਪਦੀ ਨੂੰ ਆਵਾਜ਼ਾਂ ਮਾਰੀ ਜਾਂਦੀ ਆ।
ਪੀਣੀ ਆ।
ਚਾਹ ਨਹੀਂ ਪੀਣੀ। ਆਹ ਮੁੰਡਾ ਸੁੱਤਾ ਹੀ ਪਿਆ, ਸੁੱਤਾ ਪਿਆ ਮੁੰਡਾ ਵੀ। ਆਹ ਵੇਖ ਲਓ, ਆਹ ਹਵਾ ਵੇਖ ਲਓ ਕਿੰਨੀ ਚੱਲੀ ਜਾਂਦੀ, ਪਰਦੇ ਕਿੰਨੇ ਉੱਡੀ ਜਾਂਦੇ ਆ। ਨਾਲੇ ਨਾ ਅੰਦਰ ਖੜਾ ਮੈਂ, ਇੱਕ ਕਮਰਾ ਅ, ਦੂਜਾ ਬਰਾਂਡਾ, ਬਰਾਂਡੇ ਦੇ ਅੰਦਰ ਕਮਰਾ ਬਣਾਇਆ ਹੋਇਆ। ਠੀਕ ਆ। ਆਹ ਬਰਾਂਡੇ ਜਾ ਕੇ, ਠੀਕ ਆ ਜੀ, ਤੇ ਆਹ ਕਮਰੇ ਆ ਅੱਗੇ। ਆਹ ਵੇਖ ਲਓ ਹਵਾ ਕਿੰਨੀ ਆ ਫਿਰ। ਤੇ ਆ ਮੇਰੀ ਵਾਈਫ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਆ ਜੀ? ਅਸੀਂ ਵੀ ਸਾਰਾ ਪਰਿਵਾਰ ਠੀਕ ਠਾਕ ਆ। ਤੇ ਵਲੌਗ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਰੌਂਠੇ। ਪਰੌਂਠੇ ਆਪਾਂ ਬਹੁਤ ਹੀ ਟੇਸਟੀ ਤੇ ਵਧੀਆ ਬਣਾਵਾਂਗੇ ਤੇ ਵਲੌਗ ਦੇ ਨਾਲ ਤੁਸੀਂ ਬਣੇ ਰਹੋ। ਤੇ ਸਾਡੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਵਧੀਆ ਵਧੀਆ ਅਸੀਂ ਤੁਹਾਡੇ ਵਾਸਤੇ ਵਲੌਗ ਬਣਾਇਆ ਕਰਾਂਗੇ। ਠੀਕ ਹੈ ਜੀ।
ਮੀਂਹ ਆ ਗਿਆ ਮਤਲਬ ਕਰਮਜੀਤ ਆਈ, ਉਹ ਮੀਂਹ ਆਈ ਜਾਂਦਾ ਬਾਹਰ, ਭੂਰ ਜੀ ਪਈ ਜਾਂਦੀ ਆ।
ਉਹ ਮੈਂ ਤਾਂ ਕੱਪੜੇ ਵੀ ਹੁਣ ਧੋਤੇ ਸੀਗੇ।
ਕੱਪੜੇ ਤੇਰੇ ਸਾਰੇ ਤਾਰ ਤੇ ਸੁੱਕਣੇ ਪਾਏ ਪਏ ਜਿਹੜੇ।
ਨਹੀਂ, ਬਾਹਲਾ ਤੇ ਥੋੜਾ ਹੀ ਆ।
ਨਹੀਂ ਆਇਆ ਤਾਂ ਭੂਰ ਜੀ ਆ ਕੱਲੀ, ਭੂਰ ਜੀ ਪਈ ਜਾਂਦੀ ਆ ਕੱਲੀ।
ਕੱਪੜੇ ਫਿਰ ਲਾ ਦਈਏ ਕਿ ਮੈਂ ਕੀ ਕਰਾਂ?
ਤੂੰ ਵੇਖ ਲਾ, ਅੰਦਰ ਤਾਰ ਹੈਗੀ ਆ, ਉਹਦੇ ਤੇ ਪਾ ਦੇ।
ਪੂਰਾ ਉਦਾਂ ਹੋ ਗਿਆ। ਚੱਲ ਕੇਰਾ ਤਾਂ ਇੱਕ ਵਾਰੀ ਥੋੜਾ ਹੀ ਆ, ਥੋੜਾ ਹੀ ਆ, ਇੰਨਾ ਹੈ ਨਹੀਂ।
ਹਾਂ, ਜਦ ਹੈਂ
ਭੂਰ ਜੀ ਆ ਮੋਟੀ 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 ਭੂਰ ਜੀ ਆ, ਜ਼ਿਆਦਾ ਹੈ ਨਹੀਂ।
ਆਹੋ, ਇਹ ਜ਼ਿਆਦੇ ਆਉਣ ਲੱਗਿਆ ਤਾਂ ਫਿਰ ਲਾਹ ਕੇ ਅੰਦਰ ਰੱਖ ਦਿਓ। ਠੀਕ ਆ।
ਹਾਂ, ਫੇਰ ਲਾ ਦਾਂਗੇ। ਕੱਪੜਿਆਂ ਦੀ ਬਹੁਤ ਵੱਡੀ ਪ੍ਰੋਬਲਮ ਆ।
ਹੋਰ ਅਰਪਨ, ਤੂੰ ਨਾ ਬਾਹਰ ਨਿਕਲੀ, ਠੰਡ ਬਹੁਤ ਹੋਈ ਪਈ ਆ।
ਕੱਪੜੇ ਮੈਂ ਮੈਂ ਨਾ ਹੁਣੇ ਧੋਤੇ ਸੀ ਕੱਪੜੇ ਤੇ ਹੁਣੇ ਆ ਮੋਟੀ ਮੋਟੀ ਭੂਰ ਜੀ ਡਿੱਗਣ ਲੱਗ ਗਈ ਆ। ਤੇ ਜੇ ਜ਼ਿਆਦਾ ਆ ਗਿਆ ਤੇ ਫਿਰ ਆਪਾਂ ਅੰਦਰ ਪਾ ਦਾਂਗੇ।
ਹੋਰ ਰੋਟੀ ਲੈ ਕੇ ਜਾਣੀ ਪੈਣੀ ਆ ਤੈਨੂੰ, ਉਹਦੇ ਮੰਮੀ ਬੀਜੀ ਆ ਥੋੜੀ ਜਿਹੀ।
ਮੈਂ ਨਾ ਮੈਂ ਉਹਨਾਂ ਮੇਰੀ ਗੱਲ ਸੁਣ, ਤੇ ਡੈਡੀ ਨੇ ਜਾਣਾ ਤੇ ਫਿਰ ਮੈਂ ਚਾਹ ਬਣਾ ਲਾਂ ਜਲਦੀ ਜਲਦੀ ਉਧਰੋਂ।
ਹਾਂ, ਅਸੀਂ ਵੇਲਾ ਆਪਦੇ ਜ਼ਮਾਨੇ ਦੇ ਵਿੱਚ ਨਾ ਅਸੀਂ ਰੋਟੀ ਪਾਣੀ ਆਪ ਹੀ ਚੱਕ ਕੇ ਖਾ ਲੈਂਦੇ ਹੁੰਦੇ ਸੀ ਕਈ ਵਾਰੀ। ਜਵਾਕ। ਚਾਹ ਬਣ ਗਈ ਹੈ?
ਚਾਹ ਤਾਂ ਬਣਾਉਣੀ ਆ। ਹਾਂਜੀ, ਦੁਪਹਿਰਾ ਹੋ ਗਿਆ ਤੇ ਹੁਣ ਆਪਾਂ ਬਣਾਉਣ ਲੱਗੇ ਆ ਚਾਹ।
ਚਾਹ ਧਰੀ ਪਈ ਆ, ਉਬਲੀ ਆ ਨਾ, ਉਬਲਣ ਵਾਲੀ ਆ ਨਾ।
ਇਹਨਾਂ ਨੇ ਪੀ ਕੇ ਜਾਣੀ ਸੀ ਚਾਹ, ਕੰਮ ਤੋਂ ਆਏ ਸੀਗੇ ਤੇ ਹੁਣ ਇਹਨਾਂ ਨੇ ਨਾ ਦੁਪਹਿਰੇ ਰੋਟੀ ਖਾਣ ਆਏ ਸੀਗੇ ਤੇ ਦੁਪਹਿਰੇ ਫਿਰ ਚਾਹ ਵੀ ਪੀ ਜਾਂਦੇ ਹੈਗੇ ਆ।
ਦੁੱਧ ਪੈਰ ਚ ਇਹਦਾ ਲੈਂਦਾ ਅੱਜ ਕਿ ਅੱਜ ਡੋਲੀ ਚ ਲੈਂਦਾ?
ਨਹੀਂ, ਐ ਨਾ ਮੈਂ ਹਜੇ ਡੋਲਣੀ ਧੋਤੀ ਨਹੀਂ ਸੀਗੀ ਨਾ, ਤੇ ਫਿਰ ਮੈਂ ਵੀ ਨੂੰ ਆਖਿਆ ਲਿਫਾਫੇ ਚ ਪਵਾ ਲਿਆਊਗਾ।
ਹੂੰ, ਸਹੀ ਆ, ਵਧੀਆ ਹੈਗਾ ਸਮਾਂ।
ਡੈਰੀ ਤੋਂ ਲੈ ਕੇ ਆਉਣਾ ਨੇ ਦੁੱਧ ਅਸੀਂ।
ਆਹ ਵੇਖ ਲਾ ਠੰਡ ਤਾਂ ਕਿਵੇਂ ਕਰਦੀ ਹੈ। ਠੀਕ ਆ ਫਿਰ।
ਰੋਟੀ ਤਾਂ ਮੈਂ ਫੜਾ ਦਿੰਦੀ, ਰੋਟੀ ਤਾਂ ਸੁਬਾਹ ਵੀ ਮੈਂ ਹੀ ਫੜਾਈ ਸੀ ਦੋਨਾਂ ਜਵਾਕਾਂ ਨੂੰ। ਮੈਂ ਕਿਹਾ ਚਲੋ
ਇੰਨੀ ਠੰਡ ਹੈ ਨਹੀਂ ਕਿ ਜਿਹੜਾ ਤੂੰ ਐਂ ਕਰਦੀ ਦੰਦ ਅੱਜ ਕੀ ਬੋਲਦਾ, ਦੰਦ ਕੜਕਾ ਨਹੀਂ ਵੱਜਦਾ ਇਹ।
ਦੰਦ ਕੜਿੱਕਾ।
ਇੰਨੀ ਇੰਨੀ ਠੰਡ ਹੈ ਨਹੀਂ ਗੀ ਜਿੰਨਾ ਤੂੰ ਮੰਨੀ ਜਾਂਦੀ ਆ।
ਠੰਡ ਤਾਂ ਨਹੀਂ, ਠੰਡ ਤਾਂ ਹੋਈ ਪਈ ਆ।
ਨਹੀਂ ਹੈਗੀ ਤਾਂ ਹੈਗੀ ਆ, ਪਰ ਦੰਦ ਕੜਕੇ ਵਾਲੀ ਥੋੜੂ ਆ।
ਮੈਂ ਤਾਂ ਕੋਟ ਲਾਦਾ ਤਾਂ ਹੀ ਠੰਡ
ਇਹ
ਦੰਦ ਕੜਕਾ
ਲੱਗਦੀ।
ਵਿਚਾਰੀ ਕਮਜ਼ੋਰੀ ਤਾਂ ਹੈਗੀ ਆ।
ਤਾਂ ਸ਼ਿਮਲੇ ਦੇ ਵਿੱਚ ਜਾਣਾ ਪੈਣਾ ਜੇ ਹਾਜੀ ਤਾਂ ਮੁੜ ਕੇ ਆਪੇ ਆਉਣ ਲੱਗ ਗਏ ਨੇ, ਜਾਂ ਮਾਤਾ ਵੈਸ਼ਨੋ ਦੇਵੀ ਦੇ ਉੱਥੇ ਵੱਜਦਾ ਨਾ ਦੰਦ ਕੜਕਾ, ਉੱਥੇ ਬੰਦੇ ਤੇ ਬੋਲਿਆ ਨਹੀਂ ਜਾਂਦਾ ਮੁੜ ਕੇ ਠੰਡ ਨਾਲ।
ਆਹੋ।
ਮੇਰੇ ਤੋਂ ਕਦੇ ਬੋਲਿਆ ਜਾਂਦਾ ਹੈ।
ਹੈਂ, ਚਾਹ ਬਣ ਗਈ, ਫਿਰ ਜਾਂਦੇ ਆ ਪੀ ਕੇ ਕੰਮ ਤੇ।
ਨਹੀਂ, ਚਾਹ ਤਾਂ ਬੰਦ ਕਰ, ਉਬਾਲ ਆ ਗਿਆ।
ਬਣ ਗਈ? ਚਲੋ ਜੀ।
ਮੈਂ ਟੋਪੀਆਂ ਭਰ ਕੇ।
ਹਾਂਜੀ, ਆਪਾਂ ਚਾਹ ਚੂਹ ਵੀ ਬਣਾ ਲਈ ਹੈ ਤੇ ਚਾਹ ਚੂਹ ਪੀ ਵੀ ਲਈ ਆ ਆਪਾਂ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦੱਸਿਆ ਸੀ ਨਾ ਮੀਂਹ ਜ਼ਿਆਦਾ ਆ ਗਿਆ ਗਾ। ਤੇ ਹੁਣ ਇੱਧਰ ਤੁਹਾਨੂੰ ਮੈਂ ਦਿਖਾਉਣੀ ਹੈਗੀ ਆ ਮੀਂਹ ਕਿੰਨਾ ਆ ਗਿਆ ਗਾ। ਤੇ ਇਹਨਾਂ ਦੇ ਪਾਪਾ ਤਾਂ ਚਲੇ ਗਏ, ਰੋਟੀ ਖਾ ਕੇ ਚਾਹ ਪੀ ਕੇ ਵੀ ਚਲੇ ਗਏ। ਤੇ ਮੈਂ ਤੁਹਾਨੂੰ ਦਿਖਾਉਣੀ, ਮੈਂ ਕਿਹਾ ਚਲ ਆਪਾਂ ਦਿਖਾਉਣੇ ਆ ਹੁਣ ਵੀ ਮੀਂਹ ਕਿੰਨਾ ਆ ਗਿਆ। ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਮੀਂਹ ਆ ਗਿਆ। ਬਹੁਤ ਜ਼ਿਆਦਾ ਵੀ ਨਹੀਂ ਕਹਿ ਸਕਦੇ ਆਪਾਂ, ਬਹੁਤ ਥੋੜ੍ਹਾ ਵੀ ਨਹੀਂ ਕਹਿ ਸਕਦੇ। ਸਾਰਾ ਫਰਸ਼ ਭਿੱਜ ਗਿਆ ਮੀਂਹ ਨਾਲ, ਕਿਉਂਕਿ ਮੋਟੀਆਂ ਮੋਟੀਆਂ ਕਣੀਆਂ ਡਿੱਗਣ ਲੱਗ ਗਈਆਂ। ਪਹਿਲਾਂ ਤਾਂ ਭੂਰ ਜਿਹੀ ਪੈਂਦੀ ਸੀ, ਫਿਰ ਮੋਟੀਆਂ ਮੋਟੀਆਂ ਕਣੀਆਂ ਡਿੱਗਣ ਲੱਗ ਗਈਆਂ। ਤੇ ਫਿਰ ਜਿਹੜੇ ਆਪਾਂ ਕੱਪੜੇ ਪਾਏ ਸੀ ਤਾਰ ਦੇ ਉੱਪਰ ਸੁੱਕਣੇ ਹੈ ਨਾ, ਤੇ ਉਹ ਫਿਰ ਮੈਂ ਅੰਦਰ ਪਾਤੇ ਹੈਗੇ। ਤਾਂ ਮੈਨੂੰ ਦਿਖਾਉਣੀ ਆਪਾਂ ਅੰਦਰ ਸੁੱਕਣੇ ਕੱਪੜੇ ਕਿਵੇਂ ਪਾਏ ਹੈਗੇ ਆ। ਆਪਾਂ ਰੱਸੀ ਬੰਨੀ ਸੀਗੀ, ਸੂਤ ਵਾਲੀ ਰੱਸੀ ਹੁੰਦੀ ਹੈ ਨਾ, ਵਧੀਆ ਕਰੜੀ ਜਿਹੀ ਹੁੰਦੀ ਆ, ਉਹ ਫਿਰ ਟੁੱਟਦੀ ਨਹੀਂ ਗੀ। ਤੇ ਉਹ ਆਪਾਂ ਬਰਾਂਡੇ ਦੇ ਵਿੱਚ ਇਸ ਤਰ੍ਹਾਂ ਲੰਬੀ ਜਿਹੀ ਬੰਨ੍ਹਤੀ ਸੀਗੀ ਤੇ ਕੱਪੜੇ ਆਪਣੇ ਸਾਰੇ ਪੈ ਗਏ ਹੈਗੇ ਆ। ਤੇ ਜਿਹੜੇ ਪਹਿਲਾਂ ਦੇ ਕੱਪੜੇ ਪਾਏ ਸੀ ਤਾਰ 'ਤੇ, ਤੇ ਉਹ ਆਪਾਂ ਮੰਜੇ 'ਤੇ ਪਾਤੇ ਹੈਗੇ ਆ ਸੁੱਕਣੇ। ਤੇ ਆਹ ਜਿਹੜੇ ਜ਼ਿਆਦਾ ਗਿੱਲੇ ਕੱਪੜੇ ਸੀਗੇ ਤੇ ਉਹ ਆਪਾਂ ਤਾਰ 'ਤੇ ਪਾਤੇ ਹੈਗੇ ਆ। ਉੱਪਰੋਂ ਆਪਾਂ ਥੋੜ੍ਹਾ ਜਿਹਾ ਪੱਖਾ ਛੱਡ ਦਾਂਗੇ, ਥੋੜ੍ਹੀ ਬਹੁਤੀ ਹਵਾ ਨਾਲ ਕੱਪੜੇ ਮਾੜੇ ਮੋਟੇ ਸੁੱਕ ਜਾਣਗੇ। ਤੇ ਮੀਂਹ ਆ ਗਿਆ, ਹਜੇ ਤੱਕ ਵੀ ਥੋੜ੍ਹੀ ਬਹੁਤੀ ਭੂਰ ਜਿਹੀ ਪਈ ਜਾਂਦੀ ਹੈ ਮੋਟੀ ਮੋਟੀ। ਅੱਜ ਮੌਸਮ ਬਹੁਤ ਖਰਾਬ ਹੈਗਾ, ਲੋਹੜੀ 'ਤੇ ਤਾਂ ਕਰਦਾ ਹੀ ਕਰਦਾ ਹੁੰਦਾ ਰੱਬ ਮੌਸਮ ਖਰਾਬ। ਹਾਂਜੀ, ਮੀਂਹ ਬਹੁਤ ਜ਼ਿਆਦਾ ਆ ਗਿਆ, ਫਰਸ਼ 'ਤੇ ਪਾਣੀ ਖੜ੍ਹ ਗਿਆ, ਬਹੁਤ ਜ਼ਿਆਦਾ ਮੀਂਹ ਆ ਗਿਆ। ਕਦੋਂ ਦਾ ਹੀ ਆਈ ਜਾਂਦਾ ਮੀਂਹ ਤੇ ਹਜੇ ਤੱਕ ਵੀ ਨਹੀਂ ਹਟਿਆ ਗਿਆ। ਕਿਣਮਿਣ ਕਿਣਮਿਣ ਜਿਹੀ ਹੋਈ ਜਾਂਦੀ ਹੈ ਤੇ ਸਾਡੀ ਛੱਤ ਵੀ ਚੋਣ ਲੱਗ ਗਈ। ਮੈਂ ਤੁਹਾਨੂੰ ਦਿਖਾਉਣੀ ਆ ਵੀ ਸਾਡੀ ਛੱਤ ਕਿੰਨੀ ਚੋਈ ਜਾਂਦੀ ਆ। ਪੱਖੇ ਵਾਲੀ ਥਾਂ ਤੋਂ ਚੋਈ ਜਾਂਦੀ ਆ ਛੱਤ। ਮੋਰਾ ਜਿਹਾ ਵਾਹਵਾ ਵੱਡਾ ਹੋ ਗਿਆ ਤੇ ਉੱਥੋਂ ਨਿਕਲੀ ਜਾਂਦੀ ਆ। ਮੈਂ ਤੁਹਾਨੂੰ ਦਿਖਾਉਣੀ ਹੈਗੀ ਆ। ਹਾਂਜੀ, ਤੇ ਹੁਣ ਇੱਥੋਂ ਚੋਈ ਜਾਂਦੀ ਹੈਗੀ ਤੇ ਕਮਰੇ ਦੇ ਵਿੱਚ ਪਾਣੀ ਪਾਣੀ ਹੋ ਗਿਆ।
ਮੰਮਾ, ਮੈਂ ਖਿੱਚਦਾ ਪਾਣੀ।
ਖਿੱਚਦੇ ਖੜ ਜਾ, ਮੈਂ ਖਿੱਚਦੀ ਧਿਆਨ ਨਾਲ, ਪੈਰਾਂ ਤੇ ਪਾਣੀ ਪੈ ਜਾਊਗਾ ਠੰਡਾ। ਮੈਂ ਖਿੱਚਦੀ ਹਾਂ। ਤੇ ਕੁੜੀ
ਮੇਰੇ ਪੈਰ ਵੀ ਠੰਡੇ ਹੋਏ ਪਏ ਆ।
ਚੱਲ ਕਮਰੇ ਦੇ ਵਿੱਚ ਹੁਣ ਇੰਨਾ ਪਾਣੀ ਹੋ ਗਿਆ।
ਹਾਏ, ਫਿਸਲ ਨਹੀਂ ਹੋਇਆ ਪਿਆ।
ਤੇ ਕੁਰਸੀਆਂ ਪਈਆਂ ਸੀਗੀਆਂ ਤੇ ਕੁਰਸੀ ਹੁਣ ਚੱਕ ਕੇ ਮੈਂ ਪੇਟੀ ਦੇ ਉੱਪਰ ਰੱਖੀ ਹੈਗੀ। ਵਾਹਵਾ ਜੇ ਬਿਸਤਰੇ ਬਚ ਗਏ, ਬਿਸਤਰੇ ਨਹੀਂ ਭਿੱਜੇ ਗੇ, ਕਿਉਂਕਿ ਮੰਜਾ ਸਾਈਡ ਤੇ ਪਿਆ ਸੀ ਬਿਸਤਰੇ ਵਾਲਾ।
ਮਮਾ, ਤੇਰੇ ਕੋਲ ਮੋਟ ਹੋਇਆ ਪਿਆ, ਮੇਰਾ ਪੈਰ ਫਿਸਲ ਗਿਆ।
ਕਿੰਨਾ ਪਾਣੀ ਹੋ ਗਿਆ, ਪਾਣੀ ਪਾਣੀ ਹੋ ਗਿਆ। ਹੁਣ ਜਦੋਂ ਮੀਂਹ ਥੋੜ੍ਹਾ ਜਿਹਾ ਰੁਕ ਗਿਆ, ਉਸ ਤੋਂ ਬਾਅਦ ਹੀ ਫਿਰ ਪਾਣੀ। ਹਾਂਜੀ, ਕਮਰੇ ਦੇ ਵਿੱਚ ਪਾਣੀ ਪਾਣੀ ਹੋ ਗਿਆ, ਤੁਸੀਂ ਦੇਖ ਹੀ ਲਿਆ ਆਪ ਹੀ।
ਤੇ ਹੁਣ ਠੰਡ ਵੀ ਵੱਧ ਗਈ ਹੈਗੀ ਆ ਤੇ ਮੀਂਹ ਤਾਂ ਹੁਣ ਕਦੋਂ ਦਾ ਆਈ ਜਾਂਦਾ, ਹਜੇ ਤੱਕ ਵੀ ਰੁਕਿਆ ਨਹੀਂ ਗਾ। ਹੁਣ ਜਦੋਂ ਮੀਂਹ ਰੁਕਿਆ, ਉਸ ਤੋਂ ਬਾਅਦ ਹੀ ਫਿਰ ਅਸੀਂ ਛੱਤ 'ਤੇ ਮਿੱਟੀ ਪਾ ਕੇ ਆਵਾਂਗੇ, ਫੇਰ ਹੀ ਥੋੜ੍ਹੀ ਬਹੁਤੀ ਬਚਤ ਰਹੂਗੀ। ਨਹੀਂ ਤਾਂ ਫਿਰ ਜੇ ਨਾ ਮਿੱਟੀ ਪਾ ਕੇ ਆਉਂਦੇ ਤਾਂ ਫਿਰ ਪਾਣੀ ਆ ਹੀ ਜਾਈ ਜਾਊਗਾ ਕਮਰੇ ਦੇ ਵਿੱਚ, ਫਿਰ ਪਾਣੀ ਫੈਲ ਜੂਗਾ। ਫਿਰ ਬਿਸਤਰੇ ਬੁਸਤਰਿਆਂ 'ਤੇ ਵੀ ਐਂ ਹੁੰਦਾ ਵਾ ਡਰ ਵੀ ਕਿਤੇ ਕੱਪੜੇ ਵਗੈਰਾ ਵੀ ਨਾ ਭਿੱਜ ਜਾਣ। ਆ ਵੀ ਖਾ ਕੇ ਦੇਖਦੇ ਹਾਂ ਥੋੜ੍ਹੀ ਬਹੁਤੀ ਆਲੂਆਂ ਦੀ ਕਿਹਾ। ਨੂਣ ਤਾਂ ਪਾਇਆ ਨੀ ਗਾ।
ਤੇ ਹਾਂ, ਸਾਰਾ ਮਸਾਲਾ ਹੀ ਪਾਉਣ ਵਾਲਾ।
ਮੈਂ ਕਦੇ ਪਾ ਲਿਆ।
ਫੋਕੀ ਚਿਪਸ ਖਾਣ ਦਾ ਕੀ
ਨਹੀਂ, ਵੈਸੇ ਵਧੀਆ ਬਣੀ ਆ। ਥੋੜ੍ਹੀ ਨੂਣ, ਚਾਟ ਮਸਾਲਾ ਤੇ ਨਮਕ ਪਾ ਲੈਣਾ, ਵਧੀਆ ਟੇਸਟੀ ਬਣ ਜੂਗੀ। ਜਿਵੇਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਨਾ, ਤੇ ਉਸ ਉਵੇਂ ਬਣ ਜੂਗੀ।
ਆ ਕੀ ਆ? ਅਮਚੂਰ ਪਾਊਡਰ,
ਚਾਟ ਮਸਾਲਾ। ਕੀ ਕੀ ਪਾਇਆ ਹੋਇਆ?
ਗਰਮ ਮਸਾਲਾ, ਲੂਣ, ਮਿਰਚ।
ਹਾਂਜੀ, ਤੁਸੀਂ ਦੇਖ ਸਕਦੇ ਕਿੰਨਾ ਪਾਣੀ ਕੱਢ ਕੇ ਲਿਆਂਦਾ, ਪਾਣੀ ਪਾਣੀ ਹੋ ਗਿਆ ਕਮਰੇ ਦੇ ਵਿੱਚ ਛੱਤ 'ਚ ਆਉਣ ਨਾਲ। ਹੁਣ ਥੋੜਾ ਥੋੜਾ ਮੀਂਹ ਹਟਦਾ ਜਾਂਦਾ ਹੈਗਾ ਤੇ ਮੀਂਹ ਜਦੋਂ ਚੰਗੀ ਤਰ੍ਹਾਂ ਹਟ ਗਿਆ ਨਾ, ਉਸ ਤੋਂ ਬਾਅਦ ਅਸੀਂ ਫਿਰ ਮਿੱਟੀ ਪਾ ਕੇ ਆਵਾਂਗੇ। ਹਾਂਜੀ, ਹੁਣ ਆਪਾਂ ਬਣਾਉਣ ਲੱਗੇ ਆ ਗੋਭੀ ਦੇ ਪਰੌਂਠੇ। ਤੇ ਮੀਂਹ ਹੁਣ ਹਟ ਗਿਆ ਸੀਗਾ ਦੁਪਹਿਰੇ ਜੇ, ਤੇ ਉਸ ਤੋਂ ਬਾਅਦ ਫਿਰ ਮੈਂ ਛੱਤ ਤੇ ਮਿੱਟੀ ਪਾ ਜਾਂਦੀ ਸੀ ਜਿੱਥੇ ਮੋਰਾ ਨਿਕਲਿਆ ਸੀ ਛੱਤ ਤੇ। ਤੇ ਉਸ ਤੋਂ ਬਾਅਦ ਮੀਂਹ ਤਾਂ ਹਟ ਹੀ ਗਿਆ, ਹੁਣ ਤਾਂ ਮੀਂਹ ਆਇਆ ਨਹੀਂ। ਤੇ ਫਿਰ ਮੈਂ ਆਖਿਆ, ਤੁਹਾਨੂੰ ਮੈਂ ਦੱਸਿਆ ਸੀ ਨਾ, ਮੈਂ ਅੱਜ ਗੋਭੀ ਦੇ ਪਰੌਂਠੇ ਬਣਾ ਕੇ ਦੇਵਾਂਗੀ ਜਵਾਕਾਂ ਨੂੰ। ਤੇ ਗੋਭੀ ਨੂੰ ਆਪਾਂ ਕੱਦੂਕਸ਼ ਕਰ ਲਿਆ ਸੀਗਾ। ਪਹਿਲਾਂ ਦੋ ਵਾਰੀ ਆਪਾਂ ਧੋ ਲਿਆ ਸੀ ਗੋਭੀ ਨੂੰ ਤੇ ਉਸ ਤੋਂ ਬਾਅਦ ਆਪਾਂ ਗੋਭੀ ਨੂੰ ਕੱਦੂਕਸ਼ ਕਰ ਲਿਆ। ਆਪਣੇ ਕੋਲੇ ਸੀਗਾ ਡੇਢ ਕੁ ਫੁੱਲ ਸੀਗਾ ਗੋਭੀ ਦਾ, ਤੇ ਉਸ ਤੋਂ ਬਾਅਦ ਕੱਦੂਕਸ਼ ਕਰ ਲਿਆ। ਕੱਦੂਕਸ਼ ਆਪਾਂ ਮੋਟਾ ਮੋਟਾ ਕੀਤਾ, ਜ਼ਿਆਦਾ ਬਰੀਕ ਵੀ ਨਹੀਂ ਕੀਤਾ ਹੈਗਾ। ਤੇ ਹੁਣ ਆਪਾਂ ਆਟੇ ਦੇ ਵਿੱਚ ਪਾ ਲਾਂਗੇ। ਤੇ ਮੈਂ ਆਖਿਆ ਚੱਲ ਥੋੜ੍ਹਾ ਜਿਹਾ ਆਪਾਂ ਪਿਆਜ਼ ਵੀ ਪਾ ਦਾਂਗੇ, ਇਹਨੂੰ ਵੀ ਆਪਾਂ ਬਰੀਕ ਜਿਹਾ ਹੀ ਕੱਟ ਲਿਆ ਸੀਗਾ। ਤੇ ਥੋੜ੍ਹੀਆਂ ਜਿਹੀਆਂ ਆਪਾਂ ਹਰੀਆਂ ਮਿਰਚਾਂ ਪਾ ਲਾਂਗੇ, ਵਧੀਆ ਹੀ ਟੇਸਟੀ ਜਿਹੇ ਪਰੌਂਠੇ ਬਣ ਜਾਣਗੇ। ਤੇ ਥੋੜ੍ਹੇ ਜਿਹੇ ਆਪਾਂ ਮਸਾਲੇ ਐਡ ਕਰ ਲਾਂਗੇ, ਪਰੌਂਠੇ ਵਧੀਆ ਬਣਦੇ ਫਿਰ ਮਸਾਲਿਆਂ ਨਾਲ। ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਲਾਲ ਮਿਰਚ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ ਕਲਰ ਵਾਸਤੇ, ਇੱਕ ਚਮਚਾ ਆਪਾਂ ਪਾ ਦਾਂਗੇ ਸਾਬਤ ਜੀਰਾ। ਤੇ ਹੁਣ ਆਪਾਂ ਨਾ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣੇ। ਉਸ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਆਟਾ ਗੁੰਨ ਲਾਂਗੇ। ਉਸ ਤੋਂ ਬਾਅਦ ਆਪਾਂ ਵਧੀਆ ਜਿਹੇ ਗੋਲ ਗੋਲ ਪਰੌਂਠੇ ਬਣਾ ਲਾਂਗੇ ਗੋਭੀ ਦੇ।
ਮੈਂ ਕੁੜੀਆਂ ਦੇ ਵੇਖ ਕੇ ਹੱਸ ਪਿਆ, ਮੈਂ ਕੁੜੀਆਂ ਦੇ ਵੇਖ ਕੇ ਹੱਸ ਪਿਆ, ਆਨੀ ਲਿਬਲ ਆ ਗਿਆ ਤੂੰ।
ਬਾਹਰ ਨਾ।
ਤੇ ਗੱਲ ਡੈਡੀ ਨੇ ਕਹੀ, ਡੈਡੀ ਨੇ ਲਾ ਗਈ ਉਹ ਗੱਲ।
ਨਹੀਂ ਨਹੀਂ, ਮੈਨੂੰ ਨਹੀਂ ਕਿਹਾ ਉਹਨੇ, ਮੈਨੂੰ ਨਹੀਂ ਕਹਿੰਦੀ ਤੈਨੂੰ।
ਆ ਬਈ, ਗੱਲ ਮੇਰੇ ਤਾਂ ਮੇ- ਮੇਰੇ ਵੇਦੀ ਨੇ ਤੈਨੂੰ ਕਹਤੀ ਗੱਲ, ਕਿਉਂਕਿ ਲਿਬਲ ਤੂੰ ਹੀ ਕਿਹਾ ਸੀ।
ਨਹੀਂ ਨਹੀਂ ਆ ਨਹੀਂ ਨਹੀਂ ਆ ਵੀ ਤਾਂ ਤੈਨੂੰ ਸੀ।
ਤੇ ਗੱਲ ਡੈਡੀ ਨੇ ਕਹੀ ਸੀ ਨਾ।
ਤੂੰ ਨਹੀਂ ਨਹੀਂ, ਤੂੰ ਉਹਦੀ ਗੱਲ ਤੇ ਹੱਸ ਪਿਆ।
ਆ ਆਂਦੀ ਲਿਬਲ ਤੂੰ, ਇਹ ਗੱਲ ਆਂਦੀ ਡੈਡੀ ਨੇ ਕਹਤੀ।
ਇੱਕ ਪਲੇਟ
ਚਲੋ, ਮੈਂ ਦਹੀਂ ਲੈ ਕੇ ਜਾਨੀ ਆ।
ਪਲੇਟ ਵੀ ਇੱਕ।
ਤੇ ਫਿਰ ਪਲੇਟ ਤੇ ਮੈਂ ਭੁੱਲ ਹੀ ਗਈ।
ਪਲੇਟ ਲੈ ਆ।
ਤੇ ਫਿਰ ਮੈਂ ਗੋਭੀ ਦਾ ਪਰੌਂਠਾ ਟੇਸਟ ਕਰੂੰਗੀ ਤੇ ਤੁਸੀਂ ਵੀ ਚੱਲੋ ਮੇਰੇ ਨਾਲ।
ਕਿੱਥੇ?
ਹੋਰ।
ਹੂੰ, ਤੇ ਉਹਨਾਂ ਨੇ ਕਿੱਥੇ ਜਾਣਾ ਤੇਰੇ ਨਾਲ? ਲਾਈਏ ਨਾ ਪਰੌਂਠੇ।
ਵੀਡੀਓ ਦੇ ਨਾਲ ਚੱਲੋ ਤੁਸੀਂ।
ਹਾਂਜੀ, ਆਪਾਂ ਬਣਾਉਣੇ ਆ ਗੋਲ ਪਰੌਂਠੇ।
ਟਿੱਕੀ ਚਾਹੀਦਾ ਵੀ ਮੱਖਣ ਹੁੰਦਾ। ਚਲੋ ਬਾਈ, ਬਣਾਓ ਮੇਰੀ
ਇਹ ਤੇਰੇ ਅੱਖਾਂ ਦਾ ਧੋਖਾ।
ਮੰਮੀ ਪਰਾਂਠਾ।
ਚੱਲ ਖਾ ਦੇ। ਕਿਵੇਂ ਬਣਿਆ ਭੈਣੇ, ਦੱਸ ਦੇ ਪਰੌਂਠਾ।
ਬਹੁਤ ਟੇਸਟੀ ਬਣਿਆ।
ਹੈਂ? ਵਧੀਆ ਬਣਿਆ।
ਬਹੁਤ ਟੇਸਟੀ।
ਹਾਂਜੀ, ਕੁੜੀ ਨੂੰ ਆ ਕੇ ਪਰੌਂਠੇ ਪਸੰਦ ਤੇ ਬਹੁਤ ਅੱਛੇ ਕਹਿੰਦੀ ਟੇਸਟੀ ਬਣੇ ਹੈਗੇ ਆ ਪਰੌਂਠੇ।
ਹਾਂਜੀ ਦੋਸਤੋ, ਪਰੌਂਠੇ ਜਿਹੜੇ ਬਣਾਏ ਸੀਗੇ ਆਲੂ ਗੋਭੀ ਦੇ, ਗੋਭੀ ਦੇ ਬਣਾਏ ਸੀ ਨਾ?
ਨਹੀਂ ਨਹੀਂ, ਇਕੱਲੇ ਗੋਭੀ ਦੇ ਬਣਾਏ ਸੀ।
ਅੱਛਾ, ਇਕੱਲੇ ਗੋਭੀ ਦੇ ਬਣਾਏ ਸੀ ਪਰੌਂਠੇ। ਪਰੌਂਠੇ ਤਾਂ ਬਹੁਤ ਜ਼ਿਆਦਾ ਸਵਾਦ ਬਣੇ ਸੀਗੇ ਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਨਾ ਸਾਡਾ ਵਲੌਗ ਜਿਹੜਾ ਬਹੁਤ ਪਸੰਦ ਆਇਆ ਹੋਊਗਾ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਕਿ ਆਪਾਂ ਨੈਕਸਟ ਵਲੌਗ ਦੇ ਵਿੱਚ। ਤਦ ਲਈ ਬਾਏ ਬਾਏ।
Thank you.